ਸਤਿ ਸ੍ਰੀ ਅਕਾਲ ਜੀ। ਅਸੀਂ ਤੁਹਾਨੂੰ ਕੁਝ ਜਾਣਕਾਰੀ ਦਿੰਦੇ ਹਾਂ ਕੁਝ ਕਿਤਾਬਾਂ ਬਾਰੇ, ਇਤਿਹਾਸ ਨਾਲ ਜੋ ਸੰਬੰਧਿਤ ਨੇ। ਇਹ ਕਿਤਾਬ ਲਿਖੀ ਹੋਈ ਆ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ, ਇਹਦੇ ਅਨੁਵਾਦਕ ਨੇ। ਇਹ ਕਿਤਾਬ ਹੈਗੀ ਆ ਭਾਈ ਮਹਾਰਾਜ ਸਿੰਘ ਜੀ ਬਾਰੇ, ਜਿਹੜੇ ਕਿ ਪੰਜਾਬ ਦੇ ਪਹਿਲੇ ਬਾਗੀ ਹੋਏ ਨੇ ਅੰਗਰੇਜ਼ ਹਕੂਮਤ ਦੇ ਵਿਰੁੱਧ। 1849 ਦੇ ਵਿੱਚ ਅੰਗਰੇਜ਼ਾਂ ਦਾ ਪੰਜਾਬ ਤੇ ਕਬਜ਼ਾ ਹੋ ਜਾਂਦਾ ਤੇ ਉਸੇ ਦੌਰਾਨ ਹੀ ਇਹ ਜਿਹੜੇ ਭਾਈ ਮਹਾਰਾਜ ਸਿੰਘ ਜੀ ਨੇਗੇ, ਇਹ ਅੰਗਰੇਜ਼ਾਂ ਦੇ ਵਿਰੁੱਧ, ਹਕੂਮਤ ਜੋ ਅੰਗਰੇਜ਼ਾਂ ਦੀ ਸਥਾਪਿਤ ਹੋ ਚੁੱਕੀ ਆ, ਉਹਦੇ ਵਿਰੁੱਧ ਬਗਾਵਤ ਦਾ ਐਲਾਨ ਕਰ ਦਿੰਦੇ ਨੇਗੇ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਜਿਹੜੇ ਸਨ ਨੌਰੰਗਾਬਾਦੀ, ਉਹਨਾਂ ਦੇ ਇਹ ਗਾਹਾਂ ਗੱਦੀ ਨਸ਼ੀਨ ਸੀਗੇ। ਤੇ ਇਹਨਾਂ ਦੇ ਬਾਰੇ ਅੰਗਰੇਜ਼ਾਂ ਨੇ ਇਹ ਕਿਤਾਬ ਦੇ ਵਿੱਚ ਉਹ ਕੁਝ ਲਿਖਿਆ ਹੋਇਆ ਜਿਹੜਾ ਕੁਝ ਅੰਗਰੇਜ਼ਾਂ ਨੇ ਇਹਨਾਂ ਦੇ ਬਾਰੇ ਲਿਖਿਆ ਸੀਗਾ, ਯਾਨੀ ਕਿ ਚਿੱਠੀਆਂ ਦੇ ਵਿੱਚ ਆਪਦੇ ਸੀਨੀਅਰ ਅਫਸਰਾਂ ਨੂੰ ਜੂਨੀਅਰ ਅਫਸਰਾਂ ਨੇ ਜਿਹੜਾ ਕੁਝ ਲਿਖਿਆ ਇਹਨਾਂ ਦੇ ਬਾਰੇ, ਭਾਈ ਮਹਾਰਾਜ ਸਿੰਘ ਜੀ ਬਾਰੇ, ਵੀ ਕਿਸ ਤਰ੍ਹਾਂ ਉਹ ਸਾਡੇ ਵਿਰੁੱਧ ਬਗਾਵਤ ਕਰ ਰਿਹਾ, ਕਿਸ ਤਰ੍ਹਾਂ ਲੋਕਾਂ ਨੂੰ ਭੜਕਾ ਰਿਹਾ, ਉਹ ਕੱਲਾ ਕੱਲਾ ਦਸਤਾਵੇਜ਼ ਇਹਦੇ ਵਿੱਚ ਦਿੱਤਾ ਹੋਇਆ ਹੈਗਾ। ਸੋ ਆਹ ਦੇਖੋ, ਦਸਤਾਵੇਜ਼ ਨੰਬਰ 19, ਇਹ ਲਿਖਿਆ ਹੋਇਆ ਹੈਗਾ ਹੈਨਰੀ ਵੈਨਸਟਿਟ ਐਸਕੁਆਇਰ, ਡਿਪਟੀ ਕਮਿਸ਼ਨਰ ਜਲੰਧਰ। ਇਹ ਲਿਖਿਆ ਹੋਇਆ ਜੀ 31 ਦਸੰਬਰ 1849 ਦਾ। ਇਹ ਅਸਲ ਚਿੱਠੀਆਂ ਲਿਖੀਆਂ ਹੋਈਆਂ ਨੇਗੀਆਂ ਅੰਗਰੇਜ਼ਾਂ ਦੀਆਂ। ਸੋ ਇਹ ਚਿੱਠੀਆਂ ਦੇ ਵਿੱਚ ਜਿਹੜੇ ਪੰਜਾਬ ਦੇ ਬਾਗੀ ਸੀਗੇ, ਉਹਨਾਂ ਦੇ ਬਾਰੇ ਗੱਲਾਂ ਲਿਖੀਆਂ ਹੋਈਆਂ ਨੇ। 1849, ਦੇਖੋ ਕਿੰਨੀ ਪੁਰਾਣੀ ਚਿੱਠੀ ਆ ਗਈ। ਤੇ ਇਸੇ ਤਰ੍ਹਾਂ ਆਹ ਦਸਤਾਵੇਜ਼ ਆ ਨੰਬਰ 46, 14 ਮਾਰਚ 1850। ਅਸਲ 'ਚ ਇਹ ਜਿਹੜੀਆਂ ਚਿੱਠੀਆਂ ਨੇ ਇੰਗਲਿਸ਼ ਵਿੱਚ ਸੀ, ਪਰ ਭਾਈ ਅਮਰੀਕ ਸਿੰਘ ਸੀ ਜਿਹੜੇ, ਉਹ ਪੜ੍ਹੇ ਲਿਖੇ ਇਨਸਾਨ ਸੀ, ਉਹਨਾਂ ਨੇ ਇੰਗਲਿਸ਼ ਤੋਂ ਪੰਜਾਬੀ ਦੇ ਵਿੱਚ ਇਹ ਚਿੱਠੀਆਂ ਦਾ ਉਤਾਰਾ ਕੀਤਾ ਤੇ ਇਹ ਕਿਤਾਬ ਭਾਈ ਮਹਾਰਾਜ ਸਿੰਘ ਜੀ ਬਾਰੇ ਇਹ ਲਿਖੀ। ਬਹੁਤ ਹੀ ਧਿਆਨ ਨਾਲ ਪੜ੍ਹਨ ਵਾਲੀ ਕਿਤਾਬ ਹੈਗੀ। ਹੁਣ ਵੈਸੇ ਮਿਲਦੀ ਨਹੀਂ ਹੈਗੀ ਕਿਤੋਂ, ਬਹੁਤ ਘੱਟ ਮੈਨੂੰ ਲੱਗਦਾ ਮਿਲਦੀ ਆ, ਪਰ ਜੇ ਮਿਲੀ ਤਾਂ ਜ਼ਰੂਰ ਪੜ੍ਹਿਓ, ਤੁਹਾਨੂੰ ਤੁਹਾਡੇ ਇਤਿਹਾਸ ਦਾ ਪਤਾ ਲੱਗੇਗਾ। ਭਾਈ ਮਹਾਰਾਜ ਸਿੰਘ ਜੀ ਤੇ ਲਿਖੀ ਹੋਈ ਆ ਭਾਈ ਅਮਰੀਕ ਸਿੰਘ ਜੀ ਦੀ, ਅਨੁਵਾਦਕ ਨੇ ਉਹ, ਕਿਉਂਕਿ ਲਿਖੀ ਤਾਂ ਇਹਦੇ ਵਿੱਚ ਸਿਰਫ ਦਸਤਾਵੇਜ਼ ਨੇ ਅੰਗਰੇਜ਼ਾਂ ਦੇ ਲਿਖੇ ਹੋਏ, ਅੰਗਰੇਜ਼ਾਂ ਦੀਆਂ ਚਿੱਠੀਆਂ ਨੇਗੀਆਂ ਲਿਖੀਆਂ ਹੋਈਆਂ, ਉਹ ਚਿੱਠੀਆਂ ਨੂੰ ਪੰਜਾਬੀ ਵਿੱਚ ਲਿਖਿਆ ਹੋਇਆ ਗਾ। ਜ਼ਰੂਰ ਪੜ੍ਹਿਓ ਜੀ ਭਾਈ ਮਹਾਰਾਜ ਸਿੰਘ। ਤੇ ਇਹ ਕਿਤਾਬ ਵੈਸੇ ਕਿਤੋਂ ਨਹੀਂ ਮਿਲਦੀ ਤੇ ਮੇਰੇ ਕੋਲੋਂ ਵੀ ਨਾ ਕੋਈ ਮੰਗਿਓ, ਠੀਕ ਆ। ਤੇ ਦੂਸਰੇ ਨੰਬਰ ਤੇ ਆ ਹੈਗੀ ਆ ਜੀ ਰਾਜਵਿੰਦਰ ਸਿੰਘ ਰਾਹੀ ਦੀ ਲਿਖੀ ਹੋਈ ਗ਼ਦਰ ਲਹਿਰ ਦੀ ਅਸਲ ਗਾਥਾ। ਗ਼ਦਰ ਲਹਿਰ ਕਿਵੇਂ ਸ਼ੁਰੂ ਹੋਈ, ਸਾਡੇ ਲੋਕ ਸੀ ਜਿਹੜੇ ਵਿਚਾਰੇ ਉਹ ਕੈਨੇਡਾ ਅਮਰੀਕਾ ਦੇ ਵਿੱਚ ਆਪਦੇ ਕੰਮ ਕਰਨ ਜਾਂਦੇ ਹੁੰਦੇ ਨੇਗੇ। ਸੰਨ 1900 12-13 ਦੇ ਵਿੱਚ ਦੀ ਗੱਲਾਂ ਨੇ ਇਹ, ਤੇ ਉਦੋਂ ਹੀ ਗ਼ਦਰ ਲਹਿਰ ਦਾ ਉਠਾਨ ਹੁੰਦਾ ਗਾ ਭਾਰਤ ਨੂੰ ਆਜ਼ਾਦ ਕਰਾਉਣ ਦੇ ਲਈ। ਸੋ ਇੱਕ ਹੈਗੀ ਹੈ ਜੀ ਆਹ ਬੱਬਰ ਲਹਿਰ ਦਾ ਇਤਿਹਾਸ, ਮਿਲਖਾ ਸਿੰਘ ਨਿੱਝਰ ਦੀ ਲਿਖੀ ਹੋਈ। ਇਹ ਮਿਲਖਾ ਸਿੰਘ ਨਿੱਝਰ ਖੁਦ ਬੱਬਰ ਅਕਾਲੀ ਲਹਿਰ ਦਾ ਇੱਕ ਭਾਗ ਰਹੇ ਨੇ ਕਿ ਮੈਂਬਰ ਰਹੇ ਨੇ ਬੱਬਰ ਅਕਾਲੀ ਲਹਿਰ ਦੇ, ਬਬਰ ਅਕਾਲੀ ਲਹਿਰ ਦੇ। ਤੇ ਇਹ ਅਜਿਹੀ ਲਹਿਰ ਸੀ, ਅੰਗਰੇਜ਼ਾਂ ਨੂੰ ਫੌਜ ਮੰਗਾਉਣੀ ਪੈ ਗਈ ਸੀਗੀ। ਇਹ ਬਬਰ ਅਕਾਲੀ ਲਹਿਰ ਜਦੋਂ ਪੰਜਾਬ ਦੇ ਵਿੱਚ ਸ਼ੁਰੂ ਹੋਈ ਆ, 1921 ਤੋਂ ਲੈ ਕੇ 1926 ਤੱਕ ਇਹ ਲਹਿਰ ਚੱਲੀ ਸੀਗੀ। ਇਹਦਾ ਜ਼ਿਆਦਾਤਰ ਜਿਹੜਾ ਪੀਕ ਟਾਈਮ ਸੀ, ਉਹ 1922 ਤੋਂ 23 ਤੱਕ ਸੀਗਾ। ਉਸ ਤੋਂ ਬਾਅਦ ਗਦਾਰਾਂ ਦੀ ਵਜ੍ਹਾ ਕਰਕੇ ਸਾਰੇ ਜਿਹੜੇ ਮੈਂਬਰ ਹੁੰਦੇ ਆ ਗਦਰ ਲਹਿਰ ਦੇ, ਉਹ ਫੜੇ ਜਾਂਦੇ ਨੇਗੇ ਤੇ ਕੁਝ ਕੁ ਦਾ ਐਨਕਾਊਂਟਰ ਹੋ ਜਾਂਦਾ ਤੇ ਕੁਝ ਕੁ ਨੂੰ ਫਾਂਸੀ ਦੇ ਕੇ ਸ਼ਹੀਦ ਕਰ ਦਿੱਤਾ ਜਾਂਦਾ। ਬਹੁਤ ਵਧੀਆ ਕਿਤਾਬ ਆ ਗਈ। ਦੁਆਬੇ ਵਿੱਚ ਚੱਲੀ ਸੀ ਇਹ ਲਹਿਰ, ਪਰ ਤੁਹਾਨੂੰ ਹੈਰਾਨੀ ਹੋਊ ਵੀ ਸ਼ੁਰੂ ਮਾਲਵੇ ਤੋਂ ਹੋਈ ਸੀ। ਜਿਨ੍ਹਾਂ ਨੇ ਇਹ ਲਹਿਰ ਸ਼ੁਰੂ ਕੀਤੀ ਸੀ, ਕਿਸ਼ਨ ਸਿੰਘ ਗੜਗੱਜ, ਉਹਨਾਂ ਨੇ ਆਪਦਾ ਪਹਿਲਾ ਲੈਕਚਰ ਮਸਤੂਆਣਾ ਸਾਹਿਬ ਦੀ ਧਰਤੀ ਤੇ ਦਿੱਤਾ ਸੀਗਾ। ਤੇ ਜਿਹੜਾ ਪਹਿਲਾ ਜਥਾ ਬਣਿਆ ਸੀ, ਉਹਦਾ ਨਾਮ ਸੀ ਧੂਰੀ ਵਾਲਾ ਜਥਾ। ਤੇ ਧੂਰੀ ਵਾਲੇ ਜਥਾ ਬਾਅਦ ਵਿੱਚ ਚੱਕਰਵਰਤੀ ਜਥਾ ਬਣਦਾ ਤੇ ਉਸ ਤੋਂ ਬਾਅਦ ਉਹਨੂੰ ਬਬਰ ਅਕਾਲੀ ਲਹਿਰ ਦਾ ਨਾਮ ਦਿੱਤਾ ਜਾਂਦਾ ਤੇ ਜ਼ਿਆਦਾਤਰ ਇਹ ਪ੍ਰਫੁੱਲਤ ਦੁਆਬੇ ਵਿੱਚ ਹੋਈ ਸੀ। ਕਿਤਾਬ ਬਹੁਤ ਵੱਡੀ ਹੈ ਜੀ, ਇਹਦੇ ਵਿੱਚ ਵੀ ਕੱਲਾ ਕੱਲਾ ਦਸਤਾਵੇਜ਼ ਦਿੱਤਾ ਹੋਇਆ, ਬਹੁਤ ਹੀ ਬਰੀਕੀ ਨਾਲ ਨੌਲੇਜ ਦਿੱਤੀ ਹੋਈ ਹੈ ਜੀ। ਸੋ ਜ਼ਰੂਰ ਪੜ੍ਹਨੀ ਲੈ ਕੇ, ਮਿਲਖਾ ਸਿੰਘ ਨਿੱਝਰ ਦੀ ਲਿਖੀ ਹੋਈ ਆ ਬਬਰ ਅਕਾਲੀ ਲਹਿਰ ਦਾ ਇਤਿਹਾਸ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਮੇਰਾ ਪਿੰਡ, ਇਹ ਕਿਤਾਬ ਤਾਂ ਬਹੁਤ ਫੇਮਸ ਹੈਗੀ, ਗਿਆਨੀ ਗੁਰਦਿੱਤ ਸਿੰਘ ਦੀ, ਸਾਡੇ ਇਲਾਕੇ ਦੇ ਸੀਗੇ, ਮਿੱਠੇ ਵਾਲਾ ਪਿੰਡ ਦੇ ਸੀਗੇ। ਸਾਡਾ ਪਿੰਡ ਗੰਡੇ ਵਾਲਾ ਗਾ, ਇੱਥੋਂ 5-7 ਕਿਲੋਮੀਟਰ ਦੂਰੀ ਤੇ ਪਿੰਡ ਆ ਇਹਨਾਂ ਦਾ, ਗਿਆਨੀ ਗੁਰਦਿੱਤ ਸਿੰਘ ਜੀ, ਜਿਨ੍ਹਾਂ ਨੇ ਕਿਤਾਬ ਲਿਖੀ ਆ ਮੇਰਾ ਪਿੰਡ। ਇਹਦੇ ਵਿੱਚ ਪੁਰਾਣੇ ਪੰਜਾਬ ਬਾਰੇ ਦਿੱਤਾ ਹੋਇਆ ਹੈਗਾ ਸਾਰਾ ਕੁਝ ਵੀ ਕਿਵੇਂ ਲੋਕ ਮਿਲ ਜੁਲ ਕੇ ਰਹਿੰਦੇ ਸੀਗੇ, ਕਿੰਨੀ ਉਹਨਾਂ 'ਚ ਜਾਨ ਸੀਗੀ, ਤੇ ਗੀਤ ਵਗੈਰਾ ਦਿੱਤੇ ਹੋਏ ਨੇ ਕਿ ਜਿਹੜੀਆਂ ਬੀਬੀਆਂ ਸਾਡੀਆਂ ਗਾਉਂਦੀਆਂ ਹੁੰਦੀਆਂ ਸੀਗੀਆਂ ਵਿਆਹ ਸ਼ਾਦੀਆਂ ਦੇ ਮੌਕੇ। ਬਹੁਤ ਵਧੀਆ ਕਿਤਾਬ ਹੈ ਕਿ ਤੁਸੀਂ ਪੜ੍ਹਿਓ ਜੀ। ਧੰਨਵਾਦ।